ਤੁਸੀਂ ਪੈਸੇ ਲੈ ਲਏ, ਪੈਸੇ ਲੈ ਲਏ ਇਹਨਾਂ ਕੋਲੋਂ।
ਕਿੰਨਾ ਕੋ?
ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ।
ਮੈਂ ਪੈਸੇ ਲੈ ਲਏ?
ਹਾਂਜੀ, ਕੀ ਕੀਤਾ?
ਮੈਂ ਤੁਹਾਡੇ ਦੇ ਉੱਤੇ ਮੈਂ ਤੁਹਾਡੇ ਦੇ ਉੱਤੇ ਦਾਅਵਾ ਪਾ ਸਕਦਾ ਇਸ ਚੀਜ਼ ਦਾ, ਤੁਸੀਂ ਮੈਨੂੰ ਸਬੂਤ ਕਰਾਓ।
ਤੁਸੀਂ ਇਹਨਾਂ ਦੀਆਂ ਫੇਵਰਾਂ, ਤੁਸੀਂ ਇਹਨਾਂ ਦੀਆਂ ਤੁਸੀਂ ਇਹਨਾਂ ਦੀਆਂ ਫੇਵਰਾਂ ਲੈਂਦੇ ਹੋ।
ਤੁਸੀਂ ਮੈਨੂੰ ਤੁਸੀਂ ਮੈਨੂੰ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ ਕਿ ਮੈਂ ਪੈਸੇ ਲਏ ਆ?
ਤੁਸੀਂ ਇਹ ਨਹੀਂ ਵੇਖਣ ਦੇ ਤੁਸੀਂ।
ਐਸਓ ਸਾਹਿਬ ਅੰਦਰੋਂ ਨਿਕਲੇ, ਐਸਓ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹੈਪੜ ਹੋ ਕੇ ਕਹਿੰਦਾ, ਤੁਸੀਂ ਪਰਚਾ ਕਿਉਂ ਨਹੀਂ ਕਰਦੇ? ਉਹ ਕਹਿੰਦੇ, ਮੈਂ ਟਾਈਮ ਸਿਰ ਕੱਟੂੰਗਾ ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਿਓ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ।
ਬੱਚੇ ਨੇ ਇਹ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰੱਖਦੇ ਜੇ ਕਿ ਵਰਦੀਆਂ ਲਾਹ ਕੇ ਤੇ ਬਾਹਰ ਆਓ।
ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇੱਦਾਂ, ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਪੱਕਾ ਸਬੂਤ ਰੱਖਣਾ ਜੀ। ਤੁਸੀਂ ਕਹਿ ਰਹੇ ਹੋ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਪੰਜਾਬ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇੱਕ ਗੱਲ ਦੱਸੋ,
ਇੱਕ ਮਿੰਟ ਭਾਜੀ, ਤੁਸੀਂ ਪੰਜਾਬ ਪੁਲਿਸ
ਯਾਰ ਇਹ ਹਜੇ ਨਾ ਬੋਲ ਯਾਰ। ਮੈਂ
ਇੱਕ ਬੰਦਾ, ਮੇਰੀ ਗੱਲ ਸੁਣੋ, ਇੱਕ ਬੰਦਾ ਤੁਸੀਂ ਤੁਸੀਂ ਪੈਸੇ ਲੈ ਲਏ, ਪੈਸੇ ਲੈ ਲਏ ਇਹਨਾਂ ਕੋਲੋਂ।
ਨੂੰ ਹੁਣੇ ਥਾਣੇ ਵਿੱਚ ਖਲੋ ਕੇ ਤੁਸੀਂ ਥਾਣੇ 'ਚ ਖਲੋ ਕੇ ਤੁਸੀਂ ਕਿਹਾ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਇਹਦਾ ਕੀ ਮਤਲਬ ਆ? ਕਿੰਨਾ ਕੋ?
ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ।
ਮੈਂ ਪੈਸੇ ਲੈ ਲਏ ਆ?
ਹਾਂਜੀ, ਕੀ ਕੀਤਾ?
ਮੈਂ ਤੁਹਾਡੇ ਦੇ ਉੱਤੇ ਮੈਂ ਤੁਹਾਡੇ ਦੇ ਉੱਤੇ ਦਾਅਵਾ ਪਾ ਸਕਦਾ ਇਸ ਚੀਜ਼ ਦਾ, ਤੁਸੀਂ ਮੈਨੂੰ ਸਬੂਤ ਕਰਾਓ।
ਤੁਸੀਂ ਇਹਨਾਂ ਦੀਆਂ ਫੇਵਰਾਂ ਤੁਸੀਂ ਇਹਨਾਂ ਦੀਆਂ ਤੁਸੀਂ ਇਹਨਾਂ ਦੀਆਂ ਫੇਵਰਾਂ ਲੈਂਦੇ ਹੋ।
ਤੁਸੀਂ ਮੈਨੂੰ ਤੁਸੀਂ ਮੈਨੂੰ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ ਕਿ ਮੈਂ ਪੈਸੇ ਲਏ ਆ?
ਤੁਸੀਂ ਇਹ ਨਹੀਂ ਵੇਖਣ ਦੇ ਤੁਸੀਂ।
ਡਰਾਈਵਰ ਜੀ, ਕੀ ਕਹਿੰਦਾ ਯਾਰ ਤੂੰ?
ਤੁਸੀਂ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ? ਤੁਸੀਂ ਤੁਸੀਂ ਕਿਤਨਾ ਤੁਸੀਂ ਕਿਤਨਾ ਕਹਿ ਰਹੇ ਹੋ ਮੈਨੂੰ?
ਇਹਨੂੰ ਸਾਈਡ ਤੇ ਰੱਖ। ਜੀ ਜੀ।
ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ?
ਭਾਜੀ, ਇੱਕ ਮਿੰਟ ਹੌਸਲਾ
ਤੁਸੀਂ ਤੁਸੀਂ ਮੈਨੂੰ ਕਿਤਨਾ ਕਿਹਾ ਮੈਨੂੰ?
ਕੀ ਚੀਜ਼?
ਨਹੀਂ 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 ਭਾਜੀ, ਇਹਦੀ ਜ਼ਰੂਰਤ ਕਿਹਨਾਂ ਪਈ ਇਹਦੀ?
ਇੱਕ ਮਿੰਟ ਹੌਸਲਾ ਰੱਖੋ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ।
ਹਾਂਜੀ, ਜਿਹੜਾ ਅੱਜ ਬੀ ਡਿਵੀਜ਼ਨ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਵੱਲੋਂ ਐਸਐਚਓ ਸਾਹਿਬ ਤੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਦੱਸੋ ਜਰਾ।
ਮੈਂ ਮੌਜੂਦਾ ਗਵਾਹ ਹਾਂ ਉੱਥੇ।
ਹਾਂਜੀ।
ਐਸਓ ਸਾਹਿਬ ਅੰਦਰੋਂ ਨਿਕਲੇ, ਐਸਓ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹੈਪੜ ਹੋ ਕੇ ਕਹਿੰਦਾ, ਤੁਸੀਂ ਪਰਚਾ ਕਿਉਂ ਨਹੀਂ ਕਰਦੇ? ਉਹ ਕਹਿੰਦੇ, ਮੈਂ ਟਾਈਮ ਸਿਰ ਕੱਟੂੰਗਾ ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਿਓ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ। ਉਹਨੇ ਕਿਹਾ, ਤੁਸੀਂ ਪੈਸੇ ਖਾ ਲਿਓ। ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ। ਇਹਨੇ ਫੇਰ ਕਿਹਾ, ਵਰਦੀਆਂ ਲਾਹ ਕੇ ਬਾਹਰ ਆ ਕੇ ਵੇਖ ਲਓ, ਤੁਸੀਂ ਵਰਦੀ ਦਾ ਮਾਣ ਕਰਦੇ ਜੇ, ਬਾਹਰ ਆ ਕੇ ਵੇਖ ਲਓ। ਕੋਈ ਪੈਸੇ ਦਾ ਚੱਕਰ ਨਹੀਂ, ਅਸੀਂ ਵੀ ਮੋਤਬਰ ਹਾਂ। ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਦੇ ਕੰਮ ਕਰਦਾ, ਕਦੀ ਉਹਨੇ ਅੱਜ ਤੱਕ ਰੁਪਈਆ ਨਹੀਂ ਜੇ ਲਿਆ। ਮੈਂ ਸੱਚ ਬੋਲਦਾ ਜੇ, ਬਾਬਾ ਦੀਨ ਸੋਗਾ ਕਹਿਣਾ ਵਾ, ਇਹ ਝੂਠ ਬੋਲਦਾ ਜੇ, ਬਿਲਕੁਲ ਝੂਠ ਆ। ਇਹ ਇਹ ਆਪ ਪੈਸੇ।
ਪਰ ਉਸ ਤੋਂ ਬਾਅਦ ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਵਧੀਕੀ ਕੀਤੀ ਹੈ।
ਹਾਂ, ਫਿਰ ਪੱਤਰਕਾਰ ਆਏ ਸਾਡੇ ਇੱਧਰੋਂ, ਇੱਧਰ ਸਾਹਿਬ ਸਾਡੇ ਆ ਗਿਆ ਅਜੋਦਾ ਸਾਹਿਬ, ਇਹਨੂੰ ਕਹਿਣ ਲੱਗ ਪਿਆ, ਇਹਨਾਂ ਨੇ ਕਿਹਾ ਵੀ ਸੋ ਯਾਰ ਸਹੀ ਬੋਲੋ। ਕਹਿੰਦਾ, ਤੂੰ ਹੀ ਪੈਸੇ ਖਾਨਾ ਹੈ, ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ 'ਚ ਬੋਲਦਾ ਹੈ। ਇਹ ਜਿਹਨੂੰ ਕਹੀਦਾ ਪੈਸੇ ਖਾਂਦਾ ਹੈ। ਅਸਲ 'ਚ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕਾਂਜੀ ਦੇ ਮਗਰ ਕੰਮ ਕਰਾਉਣ ਡਿਆ ਨਾ, ਉਹਨਾਂ ਕੋਲ ਪੈਸੇ ਚੁੱਕ ਕੇ। ਉਹ ਸੁਖਬੀਰ ਸਹੀ ਕੰਮ ਕਰਦਾ, ਇਹ ਕੋਈ ਗਲਤ ਕਰਾ ਰਿਹਾ। ਗੱਲ ਆਜ ਐਸਐਸ ਸਾਹਿਬ ਕੋ ਸਹੀ ਕੰਮ ਕਰਾਉਂਦਾ।
ਤੁਸੀਂ ਮੌਕੇ ਤੇ ਸੀਗੇ ਨਾ
ਮੈਂ ਮੌਕੇ ਤੇ ਜੀ, ਮੈਂ ਮੌਕੇ ਤੇ ਗਵਾਹ ਵਾਂ। ਉਸ ਐਟ ਏ ਟਾਈਮ ਮੈਂ ਗਵਾਹ, ਮੇਰੇ ਸਾਹਮਣੇ ਜ਼ਰਾ ਵਾਕਿਆ ਹੋਇਆ ਜੀ।
ਠੀਕ।
ਹਾਂਜੀ, ਦੱਸੋ ਸਾਰੀ ਕੀ ਵਾਰਦਾਤ, ਕੀ ਹੋਇਆ ਜੀ ਸਾਰਾ ਥਾਣੇ ਦੇ ਬਾਹਰ?
ਮੈਂ ਇੱਥੇ ਪਹੁੰਚਿਆ ਨਹੀਂ, ਮੈਨੂੰ ਪਤਾ ਲੱਗਾ ਕਿ ਮਤਲਬ ਕਿ ਇੱਥੇ ਆਹ ਕਹਾਣੀ ਵਾਪਰੀ ਆ ਤੇ ਮੈਂ ਮੌਕੇ ਤੇ ਇੱਥੇ ਆਇਆ। ਮੌਕੇ ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਇਹਨੂੰ ਇਹ- ਇਹਦੇ ਵਿੱਚ ਇਹਨੇ ਇਹ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰੱਖਦੇ ਜੇ ਕਿ ਵਰਦੀਆਂ ਲਾਹ ਕੇ ਤੇ ਬਾਹਰ ਆਓ। ਮੇਰੇ ਕੋਲ ਗਿਆ, ਜਾ ਕੇ ਵੀਡੀਓ ਇਹਦੀ ਬਣਾਉਣ ਲੱਗ ਪਿਆ। ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਲਫ਼ਜ਼ ਬੋਲਣ ਦੇ ਜੇ ਕਿ ਥਾਣੇ ਦੇ ਵਿੱਚ ਖਲੋ ਕੇ ਆਮ ਆਦਮੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ, ਤੁਸੀਂ ਇੱਥੇ ਜਿਹੜੇ ਬੋਲਣ ਦੇ ਗਲਤ ਬੋਲਣ ਦੇ, ਕਹਿੰਦਾ ਕਿ ਤੂੰ ਵੀ ਪੈਸੇ ਖਾ ਲਏ ਆ। ਇਹ ਸਾਨੂੰ ਮੈਂ ਸੀਪੀ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਮ੍ਰਿਤਸਰ ਦੇ ਇਸ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਹਰ ਇੱਕ ਕਿਸੇ ਉੱਤੇ, ਪੱਤਰਕਾਰ ਭਾਈਚਾਰੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਪਰ, ਇਹ ਸਾਰਾ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ, ਕਿਉਂਕਿ SHO ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਇੱਛਾਵਾਂ ਛੱਡ ਕੇ ਆਏ ਨੇ। ਉੱਥੇ ਜਾ ਕੇ ਪਤਾ ਕਰ ਸਕਦੇ ਆ ਕੋਈ ਵੀ ਕਿ ਜੇ ਕਿਤੇ ਵੀ ਕੋਈ ਕਹਿ ਰਵੇ ਕਿ ਸਰਦਾਰ ਸੁਖਬੀਰ ਸਿੰਘ ਨੇ ਕਦੀ ਕਿਸੇ ਨਾਲ ਧੱਕਾ ਕੀਤਾ ਹੋਵੇ ਜਾਂ ਕਿ ਇਹਦਾ ਅਮਰੀਕੀ ਕਿਸੇ ਕੋਲ ਪੈਸਾ ਖਾਧਾ ਹੋਵੇ। ਬਾਬਾ ਦੀਪ ਸਿੰਘ ਦਾ ਸਥਾਨ ਹੈ ਲਾਗੇ, ਮਤਲਬ ਕਿ ਇੱਥੋਂ ਦੀ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਏ ਆ ਨਸ਼ਾ ਵੀ ਮੁਕਤ ਹੋਇਆ ਵਾ। ਹਰ ਪਾਸੋਂ ਰਾਤ ਤੱਕ ਇਹ ਡਿਊਟੀ ਕਰਦੇ ਆ। ਬਹੁਤ ਵਧੀਆ ਅਫਸਰ ਆ। ਇਹਨਾਂ ਤੋਂ ਪਹਿਲਾਂ ਸ਼ਿਵਦਰਸ਼ਨ ਭਾਜੀ ਰਹੇ ਆ, ਰਾਜ ਮੈਡਮ ਰਹੇ ਆ, ਹੋਰ ਵੀ ਅਫਸਰ ਸਾਹਿਬਾਨ ਰਹੇ ਆ, ਪਰ ਅਜਿਹਾ ਕਦੀ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਰਕੀ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗੱਲ ਪਵੇ, ਕਿਉਂਕਿ ਇਹ ਗੱਲ ਪੈਣ ਵਾਲੀ ਗੱਲ ਕੀਤੀ ਜੇ ਇਹਨੇ ਸਾਡਾ ਲਿਹਾਜ਼ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਹਾਜ਼ ਰੱਖਿਆ ਹੋਊਗਾ? ਉਹਦੀ ਗੱਡੀ ਤੱਕ ਜਾ ਕੇ ਉਹਦੀ ਵੀਡੀਓ ਬਣਾਉਂਦਾ ਗਿਆ ਤੇ ਉੱਥੇ ਜਾ ਕੇ ਗਲਤ ਬੋਲਿਆ ਇਹ ਬੰਦਾ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਜਿਹੜੇ ਇੱਥੇ ਇੱਥੇ ਆਏ ਨੇ ਲੋਕ, ਅ, ਪੁਲਿਸ ਵਾਲਿਆਂ ਨਾਲ ਕੀ ਮਿਸਬਿਹੇਵ ਕੀਤਾ ਗਿਆ?
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜੀ, ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇੱਦਾਂ। ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਤਾਂ ਸਰ ਕਾਰਨ ਕੀ ਹੈ ਜੀ, ਕਿਉਂ ਐਸਐਚਓ ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ?
ਇਹ ਜਦੋਂ ਜੀ ਉਹ ਅ, ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ ਤੇਈ ਚੌਵੀ ਦੇ ਵਿੱਚ ਦਰਜ ਹੈ, ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਚੱਲ ਰਹੀ ਸੀ ਕੁਛ, ਉਹਦੇ ਦੌਰਾਨ ਹੀ ਇਹਨੂੰ ਹੋਇਆ। ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਦੀ ਥੋੜੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ।
ਸਰ, ਮੀਡੀਆ ਤੇ ਵੀ ਗੱਲ ਅ, ਪਏ ਗਏ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ, ਜਿਹੜੀ ਉਹ ਕਾ- ਕਾਰਵਾਈ ਹੋਏਗੀ ਜਿਹੜੀ ਮੀਡੀਆ ਤੇ ਗੱਲ ਪਏ?
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲਵ ਹੋ ਗਈਆਂ, ਕੌਣ ਕਿਹਦੇ ਗੱਲ ਪਿਆ, ਕੀ ਹੋਇਆ, ਕਿਸ ਤਰ੍ਹਾਂ ਲੜਾਈ ਹੋਈ, ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਐਂਡ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼।
ਨਹੀਂ, ਪੁਲਿਸ ਵਾਲੇ ਦੀ ਵਰਦੀ ਫਾੜਨਾ ਕਿੰਨਾ ਕੁ ਗਲਤ ਹੈ ਸਰ?
ਨਹੀਂ ਦੇਖੋ, ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ, ਬਟ ਕਿਉਂ ਹੋਇਆ, ਕੀ ਹੋਇਆ, ਅਸੀਂ ਅਜੇ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹਦੀ ਹੋਲ ਡਿਟੇਲ ਦੇ ਦਿੰਦੇ।
ਪਰ ਸ਼ਰੇਆਮ ਸਰ।
ਤਾਂ ਸਰ ਜੇਕਰ ਉਹ ਗਲਤ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸ ਦੇ ਵੱਲੋਂ?
ਠੀਕ ਹੈ ਜੀ, ਬਿਲਕੁਲ ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ। ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ, ਜਿਹੜੀਆਂ ਵੀ ਬਣਦੇ ਤਾਂ ਜਿਹਦਾ ਵੀ ਜੋ ਕਸੂਰ ਹੋਊਗਾ, ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਪਰ ਉਹਨਾਂ ਵੱਲੋਂ ਸ਼ਰੇਆਮ ਕਿਹਾ ਗਿਆ ਜੀ ਇੱਕ ਐਸਐਚਓ ਸਾਹਿਬ ਨੂੰ ਵੀ ਤੁਸੀਂ ਵਰਦੀ ਲਾ ਕੇ ਥਾਣੇ ਦੇ ਬਾਹਰ ਆ ਜਾਓ।
ਵਰਦੀ ਲਾ ਕੇ ਬਾਹਰ ਆ ਜਾਓ,
ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਵੱਲੋਂ ਕਿੰਨੀ ਕੁ ਜਾਇਜ਼ ਹੈ?
ਚਲੋ ਅਸੀਂ ਜੀ ਇਹਦੀ ਇੱਕ ਵਾਰੀ ਪਲੀਜ਼ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ, ਫਿਰ
ਸਰ
ਉਹਦੀ ਵੀਡੀਓ ਹੈਗੀ ਆ ਸਰ,
ਅਸੀਂ
ਜਿਹੜੇ ਸਰ ਜਿਹੜੇ
ਵੀਡੀਓ ਹੈਗੀ ਆ ਜੀ ਉਹਦੀ, ਇਸ
ਪ੍ਰੋਪਰ ਵੀਡੀਓ
ਜਿਹੜੇ ਅੰਦਰ
ਗੱਲ ਦੀ,
ਤੁਹਾਨੂੰ ਸੈਂਡ ਕੀਤੀ ਗਈ ਹੈ।
ਥਾਣੇ ਦੇ ਅੰਦਰ ਥਾਣੇ ਦੇ ਅੰਦਰ ਕੈਮਰੇ ਲੱਗੇ ਜਾਂ ਬਾਹਰ ਲੱਗੇ ਆ, ਐਰਾ ਆਪਣਾ
ਇਸ ਗੱਲ ਦੀ ਵੀਡੀਓ ਹੈਗੀ।
ਉਹ ਵੀ ਚੈੱਕ ਕੀਤੇ ਜਾਣਗੇ।
ਵੀਡੀਓ ਕਢਾਈ ਜਾਏਗੀ?
ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ, ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ, ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕੋਈ ਕਸੂਰਵਾਰ ਧਿਰ ਹੈ, ਅਸੀਂ ਪ੍ਰੋਪਰ ਉਹਦੀ ਕਾਰਵਾਈ ਕਰਾਂਗੇ।
ਠੀਕ ਹੈ।
Thank you.
ਧੰਨਵਾਦ।